ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਦੀ ਚਾਦਰ ਤੰਤਨ ਸ੍ਰੀ ਗੁਰੂ ਕੇ ਇਕਪਾਤਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ ਇਹਦਾ ਨਗਰ ਕੀਰਤਨ ਦੀ ਜਿਹੜੀ ਅਗਵਾਈ ਆ ਉਹ ਸੰਤ ਮਹਾਂਪੁਰਸ਼ ਕਰ ਰਹੇ ਨੇ ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਹਾਂ ਚਾਰ ਨਗਰ ਕੀਰਤਨ ਜਿਹੜੇ ਨੇ ਉਹ ਇਸ ਜਿਹੜੇ 350 ਸਾਲਾ ਗੁਰੂ ਸਾਹਿਬ ਦੀ ਸ਼ਹਾਦਤ ਉਸ ਸਮਰਪਿਤ ਵਕ ਵਕ ਤਾਵਾ ਤੋਂ ਸ਼ੁਰੂ ਕੀਤੇ ਗਏ ਨੇ ਇੱਥੋਂ ਅੱਜ ਜਿਹੜੇ ਚੱਲੇ ਪਏ ਨੇ ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ ਵਕ ਵਕ ਜਗਾ ਤੋਂ ਹੁੰਦਾ ਆ ਬਟਾਲਾ ਹਾਟਾਲੀਵਾਲ ਮੈਤਾ ਚੌਕ ਰਈਆ ਜੰਡਿਆਲਾ ਤੇ ਅੰਮ੍ਰਿਤਸਰ ਪ੍ਰਾਂ ਸੀਗਾ ਹੁਣ ਇੱਥੋਂ ਅਗਲੇ ਪੜਾਅ ਵਾਸਤੇ ਚਾਲੇ ਪਾਏ ਨੇ ਜਿਹਦੇ ਵਿੱਚ ਸ਼੍ਰੀ ਗੋਇੰਦਵਾਲ ਸਾਹਿਬ ਸ਼੍ਰੀ ਕਰਨਤਾਲ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾਅ ਹੋਏਗਾ ਇਸ ਤੋਂ ਉਪਰੰਤ ਆ ਨਵਾਂ ਸ਼ਹਿਰ ਬੰਗਾ ਬਲਾਚੌਰ ਦਾ ਇਹ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਆ ਕਿ 22 ਤਰੀਕ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੋਏਗੀ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਉਤਾਰੇ ਜਿਹਨੇ ਐਸ.ਡੀ. ਦੀ ਜਰੂਰਤ ਹੈ ਪੰਜਾਬ ਸਰਕਾਰ ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਆ ਦਰਸ਼ਨਾ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਹੋਵੇ ਅਸੀਂ ਉਚਿਤ ਪ੍ਰਬੰਧ ਕੀਤੇ ਨੇ ਉੱਥੇ ਰਹਿਣ ਵਾਸਤੇ ਸ਼੍ਰੀ ਰਣਕੌਰ ਸਾਹਿਬ ਦੀ ਧਰਤੀ ਦੇ ਰਹਿਣ ਵਾਸਤੇ ਜਿਹੜਾ ਤਿੰਨ ਟੈਂਟ ਸਿਟੀ ਲਾਏ ਨੇ ਜਿਹਦੇ ਵਿੱਚ 10000 ਦੇ ਕਰੀਬ ਸੰਖਿਆ ਜਿਹੜੀ ਆ ਪਹਿਰਾ ਕਰ ਸਕਦੀ ਆ ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ ਟ੍ਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਂਦੀ